ਦੀਨਾਨਗਰ ਦੇ ਨਵੇਂ ਬਣੇ ਫਲਾਈ ਓਵਰ ਪੁਲ ਤੇ ਗੱਡੀਆਂ ਪਾਰਕਿੰਗ ਕਰਨ ਤੇ ਕੱਟੇ ਗਏ ਚਲਾਨ। ਦੀਨਾਨਗਰ ਦੇ ਟ੍ਰੈਫਿਕ ਪੁਲਿਸ ਦੇ ਇੰਚਾਰਜ ਏਐਸਆਈ ਅਮਰਜੀਤ ਸਿੰਘ ਵੱਲੋਂ ਦੀਵਾਲੀ ਦੇ ਚਲਦਿਆਂ ਐਸਐਸਪੀ ਸਾਹਿਬ ਗੁਰਦਾਸਪੁਰ ਦੇ ਹੁਕਮਾਂ ਅਨੁਸਾਰ ਵਾਹਨਾਂ ਦੀ ਕੀਤੀ ਜਾ ਰਹੀ ਹੈ ਚੈਕਿੰਗ। ਵੇਖੋ ਸੰਜੀਵ ਟੋਨੀ ਦੀ ਇਹ ਖਾਸ ਰਿਪੋਰਟ।
ਸਰ, ਕੀ ਨਾਂ ਆਪਣਾ ਤੇ ਅੱਜ ਦੀਨਾਨਗਰ ਤੁਸੀਂ ਕਿੰਨੇ ਚਲਾਨ ਕੱਟੇ ਹੁਣ ਤੱਕ ਔਰ ਮੌਕੇ ਤੇ ਕਿੰਨੇ?
ਮੈਂ ਅਮਰਜੀਤ ਸਿੰਘ, ਏਐਸਆਈ ਅਮਰਜੀਤ ਸਿੰਘ ਮੇਰਾ ਨਾਮ ਜੀ। ਅਸੀਂ ਹੁਣ ਤੱਕ 10 ਕੁ ਚਲਾਨ ਕਰ ਚੁੱਕੇ ਹਾਂ ਜੀ। ਇੱਕ ਰੋਂਗ ਪਾਰਕਿੰਗ ਜਿਹੜਾ ਪੁਲ ਹੈਗਾ ਵਾ, ਪੁਲ ਦੇ ਦੋਨੇ ਪਾਸੇ ਹੀ ਕਾਰਾਂ ਲਾ ਦਿੰਦੇ ਆ ਜੀ। ਇਹਨਾਂ ਦਾ ਪਹਿਲੇ ਵੀ ਚਲਾਨ ਕੱਟਿਆ ਜੀ, ਉਹ ਹਟੇ ਨਹੀਂ ਗੇ। ਅੱਜ ਫੇਰ ਅਸੀਂ ਪੰਜ ਚਲਾਨ ਇਹਨਾਂ ਦੇ ਕੱਟੇ ਆ ਰੋਂਗ ਪਾਰਕਿੰਗ ਦੇ। ਦੋਨੇ ਪਾਸੇ ਲਾ ਦਿੰਦੇ ਨੇ ਕਾਰਾਂ ਤੇ ਇੱਥੇ ਐਕਸੀਡੈਂਟ ਹੋ ਜਾਂਦਾ ਜੀ, ਇਹ ਜਦੋਂ ਲੰਘਣ ਵਾਸਤੇ ਜਗ੍ਹਾ ਨਹੀਂ ਹੁੰਦੀ ਜੀ। ਤੇ ਅੱਜ ਇਹਨਾਂ ਦੇ ਪੰਜ ਚਲਾਨ ਇਹਨਾਂ ਦੇ ਕੱਟੇ ਨੇ। ਮਾਨਯੋਗ ਐਸਐਸਪੀ ਦੇ ਮਾਨਯੋਗ ਡੀਐਸਪੀ ਸਾਹਿਬ ਦੀਨਾਨਗਰ ਦੀ ਹਦਾਇਤਾਂ ਅਨੁਸਾਰ ਇੱਥੇ ਵੱਧ ਤੋਂ ਵੱਧ ਅਸੀਂ ਚਲਾਨ ਕਰਨੇ ਆ।
ਸਰ, ਮੌਕੇ ਤੇ ਕਿੰਨੇ ਚਲਾਨ ਕੱਟੇ?
ਅਸੀਂ ਹੁਣ 10 ਚਲਾਨ ਕਰ ਦਿੱਤੇ ਆ। ਰੋਂਗ ਪਾਰਕਿੰਗ ਦੇ ਪੰਜ ਆ ਗੱਡੀਆਂ ਦੇ ਹੀ ਕਰ ਦਿੱਤੇ ਆ ਜੀ, ਜਿਹੜੇ ਰੋਂਗ ਪਾਰਕ ਦੋਨੋਂ ਸਾਈਡ, ਪੁਲ ਦੇ ਦੋਨੋਂ ਸਾਈਡ ਸੱਜੇ ਆ ਤੇ ਖੱਬੇ ਲੱਗੀਆਂ ਪਈਆਂ ਨੇ।
ਸਰ, ਦੀਵਾਲੀ ਆ ਰਹੀ ਹੈ, ਦੀਵਾਲੀ ਤੁਸੀਂ ਕਿੱਦਾਂ ਦੇਖਦੇ ਹੋ, ਕਿੱਦਾਂ?
ਦੀਵਾਲੀ ਦੇ ਮੁੱਖ ਰੱਖਦੇ ਐਸਐਸਪੀ, ਮਾਨਯੋਗ ਐਸਐਸਪੀ ਸਾਹਿਬ ਨੇ ਹਦਾਇਤ ਦਿੱਤੀ, ਹਰੇਕ ਗੱਡੀ ਚੈੱਕ ਕਰਦੇ ਪਏ ਆ ਜੀ। ਡਿੱਗੀ ਖੋਲ ਕੇ ਸਾਰਾ ਸਮਾਨ ਉਹਨਾਂ ਦਾ ਚੈੱਕ ਕਰੀਦਾ ਜੀ। ਉਹ ਜਿੰਨਾ ਕੋਈ ਸੀਟ ਬੈਲਟ ਨਹੀਂ ਲਾਈ, ਉਹਨਾਂ ਦੇ ਚਲਾਨ ਵੀ ਕਰੀਦੇ ਆ ਜੀ।